ਸੀ ਉਹਨਾਂ ਨੇ ਅਸੀਂ Sultan ਨੂੰ ਖੜਾਉਣ ਲਈ ਅ, ਅ, ਤੋਂ ਅ, ਆਸਟ੍ਰੇਲੀਆ ਤੋਂ ਸੱਦਿਆ ਸੀ, ਉਹਨੂੰ ਰੋਕਿਆ, ਧੱਕੇ ਨਾਲ ਡਰਾਵਾ ਦਿੱਤਾ, ਤੈਨੂੰ ਵੱਧ ਪੈਸੇ ਦੇਵਾਂਗੇ, ਜੇ ਕਰਾਂਗੇ। ਪਰ ਅਸੀਂ ਕਹਿੰਦੇ ਵੀ ਜੇ ਤੂੰ
ਦੇਸ਼ ਕੌਮ ਦੀ ਸ਼ਾਨ, ਤਾਈਓ ਰੱਬ ਵਰਗਾ ਹੈ ਦੋਸਤੋ, ਸਾਨੂੰ ਬਿਨਗਣਾ ਤੇ ਮਾਣ। ਪਿਆ ਲੱਕ ਨੂੰ ਲਪੇਟਾ, ਬੱਲੇ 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 ਬੱਲੇ, ਆ ਕਬੱਡੀ ਕਬੱਡੀ ਹੋਈ ਪਈ, ਆਂਦੇ ਦੂਰ ਮਿੱਠੂ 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 ਮਿੱਠੂ।
ਲਓ ਉਹ ਮਨੀ ਮੱਲੀਆਂ ਵਾਲਾ ਰਾਜੂ ਨੂੰ ਫੜ ਗਿਆ ਕਿ ਨਹੀਂ? ਉਹ ਜੱਫਾ ਲੱਗੂ ਕਿ ਨਹੀਂ? ਉਹ ਜੱਫਾ ਜੱਫਾ।
ਹੈਲੋ,
ਮੈਂ ਸਾਰੀ ਫੈਡਰੇਸ਼ਨ ਵੱਲੋਂ, ਬੀਸੀ ਯੂਨਾਈਟਿਡ kabaddi ਫੈਡਰੇਸ਼ਨ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਜਿਨੀ ਇਹ ਇਕੱਠੇ ਕਰਕੇ ਟੂਰਨਾਮੈਂਟ ਕਰਾਇਆ, ਤੇ ਮੈਂ ਗੁਰੂ ਘਰ ਦਾ ਵੀ ਬਹੁਤ ਧੰਨਵਾਦ ਕਰਦਾ। ਤੇ ਜਿਹੜੇ ਬੰਦਿਆਂ ਨੇ ਇਸ ਟੂਰਨਾਮੈਂਟ ਤੇ ਰੱਖਿਆ ਪਲੇਅਰਾਂ ਦੀਆਂ ਟਿਕਟਾਂ ਰੱਖੀਆਂ, ਰੋ- ਰੋਕੇ ਆ ਪਲੇਅਰ, ਉਹਨਾਂ ਦੀ ਮੈਂ ਕਬੱਡੀ ਜਗਤ ਵੱਲੋਂ ਨਿੰਦਾ ਕਰਦਾ, ਜਿਹਦੇ ਵਿੱਚ Sultan ਸੰਸਪੁਰੀਆ ਤੇ ਅ, ਸਨੀ ਆਦਮਵਾਲੀਆ, ਗੁਰਪ੍ਰੀਤ ਹਰੀਬੁਰਜ, ਇਹ ਆਜ਼ਾਦ ਕੋਟਲੀ ਤੇ ਹੋਰ ਪਲੇਅਰ ਜਿਹੜੇ ਬੰਦਿਆਂ ਨੇ ਰੋਕੇ ਆ, ਉਹਨਾਂ ਲਈ ਬਹੁਤ। ਇਹ ਗੁਰੂ ਘਰ ਦਾ ਟੂਰਨਾਮੈਂਟ ਸੀ, ਨਾ ਕਿ ਕਿਸੇ ਪਹਿਲਾਂ। ਗੁਰੂ ਘਰ ਨੇ ਸਾਰੀਆਂ ਫੈਡਰੇਸ਼ਨਾਂ ਨੂੰ ਸੱਦਾ ਦਿੱਤਾ ਸੀ। ਕਈ ਫੈਡਰੇਸ਼ਨਾਂ ਜਿਹੜੇ ਪਲੇਅਰ ਠਾਉਂਦੇ ਆ, ਉਹ ਆਪ ਖੇਡ ਨਹੀਂ ਸਕੇ, ਟੀਮਾਂ ਬਣਾ ਨਹੀਂ ਸਕੇ, ਪਰ ਉਹਨੇ ਇਸ ਟੂਰਨਾਮੈਂਟ ਨੂੰ ਫੇਲ ਕਰਨ ਦੀ ਟਰਾਈ ਕੀਤੀ ਆ। ਪਰ ਜਿੱਥੇ ਗੁਰੂ ਮਹਾਰਾਜ ਦਾ ਅਸ਼ੀਰਵਾਦ ਹੋਵੇ, ਗੁਰੂ ਘਰ ਦਾ ਟੂਰਨਾਮੈਂਟ ਹੋਵੇ, ਉਹਨੂੰ ਕੋਈ ਵੀ ਕਦੀ ਗੁਰੂ ਘਰ ਨੂੰ ਫੇਲ ਨਹੀਂ ਕਰ ਸਕਦਾ। ਇੱਕ ਮਿੰਟ, ਹੁਣ ਸੰਘਾ ਬੋਲੂਗਾ, ਬਲਰਾਜ ਸੰਘਾ।
ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ, ਬਟ ਫੈਡਰੇਸ਼ਨਾਂ ਨੂੰ ਨਾ ਗੁਰਦੁਆਰੇ ਵਾਲਿਆਂ ਨੇ ਤਿੰਨੇ ਫੈਡਰੇਸ਼ਨਾਂ ਨੂੰ ਸੱਦ ਕੇ, ਸੌਰੀ ਚੌਰਾਂ ਨੂੰ ਕਿਹਾ ਸੀ ਵੀ ਤੁਸੀਂ ਟੀਮਾਂ ਬਣਾ ਲਓ। ਪਰ ਇੱਕ ਫੈਡਰੇਸ਼ਨ ਨੇ ਜਿਹੜੀ ਨੀਟੂ ਭਾਜੀ ਹੋਣੀ, ਉਹਨੇ ਕਿਹਾ ਵੀ ਸਾਡੇ ਪਲੇਅਰ ਕਿੱਧਰ ਮਰਜ਼ੀ ਖੇਡਣ, ਪਰ ਅਸੀਂ ਨਹੀਂ ਪਾਰਟਿਸਿਪੇਟ ਕਰਨਾ। ਤੇ ਦੂਸਰੀ ਫੈਡਰੇਸ਼ਨ ਦੇ ਉਹਨੇ ਜਵਾਕ ਖੜਾਏ, ਤੇ ਜਿਹੜੀ ਚੌਥੀ ਫੈਡਰੇਸ਼ਨ ਸੀ ਉਹਨਾਂ ਨੇ ਅਸੀਂ Sultan ਨੂੰ ਖੜਾਉਣ ਲਈ ਅ, ਅ, ਤੋਂ ਅ, ਆਸਟ੍ਰੇਲੀਆ ਤੋਂ ਸੱਦਿਆ ਸੀ, ਉਹਨੂੰ ਰੋਕਿਆ, ਧੱਕੇ ਨਾਲ ਡਰਾਵਾ ਦਿੱਤਾ, ਤੈਨੂੰ ਵੱਧ ਪੈਸੇ ਦੇਵਾਂਗੇ, ਜੇ ਕਰਾਂਗੇ। ਪਰ ਅਸੀਂ ਕਹਿੰਦੇ ਵੀ ਜੇ ਤੁਸੀਂ ਆਪ ਨਹੀਂ ਖੇਡਣਾ, ਪਲੇਅਰਾਂ ਨੂੰ ਕਾਹਦੇ ਰੋਕਦੇ ਹੋ? ਉਹਨਾਂ ਨੂੰ ਖੇਡਣ ਦਿਓ ਜਾਂ ਵੀ ਆਪ ਹੀ ਪਾਰਟਿਸਿਪੇਟ ਕਰੋ, ਠੀਕ ਹੈ ਜੀ। ਪਰ ਤੁਹਾਡਾ ਸਾਰੇ ਪ- ਦਰਸ਼ਕਾਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਆ ਤੇ ਜਿੰਨੇ ਵੀ ਪਲੇਅਰ ਖੇਡ ਰਹੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। Thank you very much. ਜੇ ਕਿਸੇ ਨੂੰ ਮਾੜਾ ਚੰਗਾ ਬੋਲਿਆ ਹੋਵੇ, ਸੌਰੀ। Thank you ਜੀ।
ਦੇਸ਼ ਪੰਜਾਬ ਦੇ ਦੇਖੋ ਜੁੱਸਿਆਂ ਦੇ ਵਿੱਚ ਜਾਨ, ਆਓ ਗੱਜ ਗੱਜ ਚੌੜੀਆਂ ਛਾਤੀਆਂ, ਇਹ ਦਿੰਦੇ ਠੱਲ ਤੂਫਾਨ, ਇਹ ਅੰਬਰੀ ਗੁੱਡੀ ਚਾੜਦੇ ਟਾਕੀ ਲਾਉਂਦੇ ਵਿੱਚ ਅਸਮਾਨ, ਇਹ ਤਨ ਮਨ ਦੇ ਨਾਲ ਜੂਝਦੇ ਬਾਰਡਰ ਹੋਏ ਜਾਂ ਖੇਡ ਮੈਦਾਨ, ਇਹਨਾਂ ਦੇ ਕੰਧਿਆਂ ਤੇ ਝੂਲਦੀ ਯਾਰੋ ਦੇਸ਼ ਕੌਮ ਦੀ ਸ਼ਾਨ। ਤਾਈਓ ਰੱਬ ਵਰਗਾ ਹੈ ਦੋਸਤੋ, ਸਾਨੂੰ ਬਿਨਗਣਾ ਤੇ ਮਾਣ।
ਨਛੱਤਰ ਨੈਸ਼ ਜੀ ਜਿੱਥੇ ਵਾਸਣ ਦੇ ਬਤੌਰੇ ਲਾਈਨਮੈਨ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਆ ਜਾਣ ਮਿਹਰਬਾਨੀ ਕਰਕੇ। ਕੈਲੇ ਵਾਲਾ ਨੈਸ਼ ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ। ਲਓ ਬੱਗੇ ਪਿੰਡ ਵਾਲੇ ਦੁੱਲੇ ਦੀ ਰੇਡ, ਖੁਸ਼ੀ ਨਾਲ ਮੁਕਾਬਲਾ, ਇਹ ਟੱਕਰ ਦੁਨੀਆ ਚਾਹੁੰਦੀ ਆ ਮੈਦਾਨ ਦੇ ਪੁਆਇੰਟ ਦੇਖਦੇ ਵੀ ਦੁੱਗਾਂ ਵਾਲਾ ਖੁਸ਼ਦੀਪ ਸਿੰਘ ਆਪਣੀ ਟੀਮ ਦੇ ਵਾਸਤੇ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ
ਦਿੱਤਾ, ਪਲੇਟਫਾਰਮ ਪ੍ਰੋਵਾਈਡ ਕਰਾਇਆ, ਸੋਨੂੰ ਸਿੰਘ ਧੰਨਵਾਦ ਹੈ ਤੁਹਾਡਾ। ਲਓ ਉਧਰ ਦੁੱਲਾ ਪੁੱਜਿਆ ਹੋਇਆ, ਪਰ ਇੱਧਰ ਦੇਖਦੇ ਆ ਵੀ ਦੁੱਗਾ ਵਾਲਾ ਖੁਸ਼ਦੀਪ, ਖੁਸ਼ਦੀਪ ਕਬੱਡੀ ਦਾ ਪ੍ਰਿੰਸ, ਦੂਸਰੇ ਪਾਸੇ ਬਾਗੀ ਦੋ ਹਜ਼ਾਰ ਤੇਈ ਦੇ ਕਬੱਡੀ ਸੀਜ਼ਨ ਦਾ ਬੈਸਟ ਬੈਸਟ ਬੈਸਟ। ਦੋ ਟੱਕਰ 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 ਟੱਕਰ, ਏ ਏ ਵਾਹ ਨਾ ਇਹ ਚੱਲਦਾ ਰਹਿੰਦਾ, ਇਹ ਪਾਰਟ ਆਫ the game ਹੈ ਜੀ, ਪਾਰਟ ਆਫ the game ਹੈ। ਲੱਭੂ ਨੇ ਫਿਰ ਕਬੱਡੀ ਪਾ ਦਿੱਤੀ ਹੈ। ਮਈਆਂਵਾਲ ਪਿੰਡ ਹੈ, ਮਨਜੀਤ ਗੋਤਰਾ, ਹਾਊਸ ਆਫ ਟਾਇਰ ਦੇ ਮਿੱਠੂ ਜੀ, ਤੇਜੀ ਦਿਓਲ ਤੇ ਦਿਨੇਸ਼ ਸ਼ਰਮਾ, ਇਹ international Punjabi sports and culture club ਦੇ। ਔਰ ਜੁੜੀਏ ਕਬੱਡੀ ਦਾ ਪ੍ਰਿੰਸ ਤੇ ਦੂਸਰੇ ਪਾਸੇ ਬਾਗੀ ਦੇ ਨਾਲ ਟੱਕਰ ਹੋਈ ਹੈ, ਟੱਕਰ ਹੋਈ ਹੈ। ਆਓ ਚੱਲਿਆ, ਆਓ ਚੱਲਿਆ, ਉਹ ਤਾੜੀ ਵਾਲੇ ਕੀ ਖਿਆਲ ਏ ਸਾਰੇ ਭਰਾਵਾਂ ਦਾ।
ਹੈ।
ਜਸਵਿੰਦਰ ਸ਼ੋਕਰ ਜੀ ਪ੍ਰਧਾਨ ਨੇ। ਇੱਧਰ ਕਹਿੰਦੇ ਵੀ ਮੇਜਰ ਸਿੰਘ ਜੀ ਬਰਾੜ, ਆਹ ਦੇਖੋ ਉਹ ਟੱਕਰ ਗਏ, ਉਹ ਹੋ ਗਿਆ ਮੁਕਾਬਲਾ। ਉਹ ਕਬੱਡੀ ਦੇ ਪ੍ਰਿੰਸ ਦੁੱਗਾ ਵਾਲੇ ਦੇ ਨਾਲ ਲੰਗਾਲ ਵਾਲਿਆ ਅੱਗੇ ਸੰਭਲੋ ਨੌਜਵਾਨਾਂ। ਉਹ ਦੇਖੋ ਖੁਸ਼ੀ ਦੀ ਕੋਸ਼ਿਸ਼, ਮਨੀ ਦੀ ਕਬੱਡੀ ਭਰੀਆ ਹੋਈਆ ਬਗਲਾ। ਤੀਹ ਸੈਕਿੰਡ ਦੇ ਬੱਬਲ ਸੰਗਰੂਰ ਦਾ ਐਕਸ਼ਨ। ਉਹ ਕੌਣ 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 ਕੌਣ, ਉਹ ਸਵਾਦ ਆਇਆ ਕਿ ਨਹੀਂ? ਉਹ ਸਵਾਦ ਆਇਆ ਕਿ ਨਹੀਂ?
ਪੰਜਾਹ ਡਾਲਰ ਕੁਲਵੰਤ ਸ਼ਾਹ ਜੀ ਮਨੀ ਸਿਆਣਿਆਂ ਦੇ ਚੌਹਾਨ ਯਾਰਾ ਕਬੱਡੀ ਖੇਡ ਅੰਦਰ ਪਿੰਡ ਦੇ ਜਰਵਾਣੇ ਨਾਲ ਜਰਵਾਣਿਆਂ ਦੇ, ਆਹ ਪਿੰਡ ਦੇ ਜਰਵਾਣੇ ਨਾਲ ਜਰਵਾਣਿਆਂ ਦੇ। ਆਹ ਨੌਜਵਾਨ ਕਾਲਾ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਦੇਖਦੇ ਮੈਂ ਧਨੌਲੇ ਵਾਲਾ ਵਾਧਾ ਹੋਇਆ ਕਬੱਡੀ ਖਿਡਾਰੀ। ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ, ਇਸ ਕਲੱਬ ਦਾ ਵੀ ਨਾਮ ਵੱਡਾ। ਆ ਜਲਾਲਪੁਰੀਆ ਕੋਸ਼ਿਸ਼ ਕਰਦਾ ਡੱਕ ਲੈਣ ਦੀ, ਆ ਕਮਾਲ ਹੋਈ ਪਈ, ਫੜੇ ਜਲਾਲਪੁਰੀਏ ਪਾਲੇ ਦੇ, ਆ ਵਰਲੇ ਹੀਰੇ ਮੁੜਦੇ, ਆ ਜੱਟ ਹਾਥੀ ਦੇ ਗੁੱਗੂ ਗਿੱਲ, ਆ ਤਿੰਨੋਂ ਝੂਮ ਝੂਮ ਕੇ ਤੁਰਦੇ, ਆ ਝੂਮ ਝੂਮ ਕੇ ਤੁਰਦੇ। ਹਾਂ ਕੌਣ ਜਲਾਲਪੁਰੀਏ ਪਾਲੇ ਦਾ
ਮੈਨੂੰ ਲੱਗਦਾ ਵੀ ਕਿ ਓਕੇਸੀ ਕਬੱਡੀ ਕਲੱਬ ਦੇ ਖੇਡ ਮੇਲੇ ਦੀ ਜਿਹੜੀ ਗੱਲ ਹੋ ਰਹੀ ਹੈ, ਕਬੱਡੀ ਫੈਡਰੇਸ਼ਨ ਆਫ ਅੰਟਾਰੀਓ, ਉਹ ਕਬੱਡੀ ਅੰਟਾਰੀਓ ਜਾਵੇਗੀ। ਜਸਵਿੰਦਰ ਸ਼ੋਕਰ ਹੁਣੀ ਪ੍ਰਧਾਨ ਨੇ ਉਸ ਫੈਡਰੇਸ਼ਨ ਦੇ। ਪਰ ਹੁਣ ਗੱਲ ਕਰਦੇ ਹਾਂ ਅੱਜ ਦੀ, ਉਹ ਆਉਣ ਵਾਲੇ ਸਮੇਂ ਦੀ। ਉਹ ਦੇਖੋ ਵੀ ਅੱਜ ਸਮੇਂ ਇਹ ਕਪਤਾਨ ਹੈ ਇਸ ਖੇਡ ਕਲੱਬ ਦਾ, ਉਹ ਬਲਵੀਰ ਸਿੰਘ ਦੁੱਲਾ, ਇਹ ਮੱਚਦਾ ਅੰਗਿਆਰ ਹੈ, ਇਹ ਦੁਨੀਆ ਦੇ ਵਿੱਚ ਚਰਚੇ। ਉਹ ਦੂਸਰੇ ਪਾਸੇ ਗੁਰਦਿੱਤ ਦੇ ਨਾਲ ਟੱਕਰ ਤੇ ਪਰਛਾਵੇਂ ਵੀ ਭੱਜੇ ਜਾਂਦੇ ਆ। ਉਹ ਦੇਖਿਓ ਹੈ ਮੇਰੇ ਵੀਰੋ, ਉਹ ਵੱਖੋ ਵੱਖਰੇ ਸ਼ਬਦ ਜਿਹੜੇ ਸੁਣਨ ਨੂੰ ਮਿਲ ਰਹੇ ਆ। ਕੋਈ ਕਿਸੇ ਦਾ ਫੇਵਰੇਟ ਹੈ, ਕੋਈ ਕਿਸੇ ਨੂੰ ਪਿਆਰ ਕਰਦਾ ਹੈ। ਐਕਸ਼ਨ ਦਰਸ਼ਕਾਂ ਦੇ ਵੀ ਦੇਖਣ ਵਾਲੇ ਆ। ਐਨ ਕਹਿੰਦੇ ਨਾਲ ਦੇ ਦੇ ਕੂਹਣੀ ਵੱਜੂ ਤੇ ਦੰਦਾਂ ਥੱਲੇ ਜੀਭ। ਮੈਚ ਬਰਾਬਰੀ ਤੇ ਹੈ, ਇੱਕ ਇੱਕ ਜੱਫਾ ਲੱਗਿਆ ਅੱਜ ਸਮੇਂ, ਪਰ ਹਾਸ ਸਮੇਂ ਤੱਕ ਗੱਲਾਂ ਕੀ ਹੋਣਗੀਆਂ। ਲਓ ਗੁਰਦਿੱਤ ਤੇ ਦੂਸਰੇ ਪਾਸੇ ਬਾਗੀ, ਬਾਗੀ ਤੇ ਗੁਰਦਿੱਤ, ਬਾਗੀ ਤੇ ਗੁਰਦਿੱਤ, ਸਰਹਾਲਾ ਰਣੂਆ ਦੇ ਦੂਸਰੇ ਪਾਸੇ ਆਜ਼ਾਦ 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 ਪੰਜਾਬ ਕੇਸਰੀ ਗੁਰਦਿੱਤ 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 ਤੇ ਬਾਗੀ ਬਾਗੀ।
ਪਰਮਜੀਤ ਪੁਰੀਆ ਨੰਬਰ ਜੋੜਨ ਦੇ ਵਿੱਚ ਕਾਮਯਾਬ।
ਤੇਰੇ ਨਿਊਜ਼ੀਲੈਂਡ ਤੋਂ ਇਸ ਕਬੱਡੀ ਕਲੱਬ ਦੇ ਜਿਹੜੇ ਸਪਾਂਸਰ ਨੇ ਯੂ ਐਸ ਏ ਤੋਂ ਟੋਨੀ ਮਲਤਾਨੀ ਜੀ, ਨਾਲ ਪਿੰਦੀ ਜੰਡੀ ਤੇ ਪ੍ਰੀਤ ਨਿਊਯਾਰਕ ਸਰਹਾਲਾ ਦੀ ਖੇਡ ਕਲੱਬ ਨਾਲ ਜੁੜੇ ਹੋਏ ਬਲਵੀਰ ਸਿੰਘ ਦੁੱਲੇ ਦੀ ਕਬੱਡੀ ਹੈ। ਇਸ ਸਮੇਂ ਦੋ ਦੋ ਪੌੜੀਆਂ ਪੈਣੀਆਂ, ਮੈਚ ਟਫ ਹੈ, ਮੈਚ ਸਖਤ ਹੈ, ਮੈਚ ਹਾਰਡ ਹੈ। ਉਹ ਦੇਖਿਓ ਇਸ ਸਮੇਂ ਮੈਦਾਨ ਦੇ ਵਿੱਚ ਕੀ ਹੋਊ, ਕੀ ਹੋਊ। ਸਮਾਂ ਪਿਛਲੀ ਵਾਰੀ ਸਮਾਂ ਬੀਤ ਗਿਆ ਸੀ, ਪਰ ਹੁਣ ਸਮਾਂ ਹੁਣ ਸਮਾਂ ਹੋਰ ਹੋਊ ਕਿ ਨਹੀਂ? ਹੁਣ ਸਮਾਂ ਹੋਰ ਹੋਊ ਕਿ ਨਹੀਂ?
ਕਿ ਨਹੀਂ?
ਮੇਰੇ ਵੀਰੋ, ਵਾਹ ਵਾਹ ਵਾਹ।
ਬਹੁਤ ਵਧੀਆ ਦੇਖਦੇ ਵੀ ਦੁੱਲਾ ਇਹ ਰਾਜਾ ਖੇਲਾ ਲਿਖਦਾ ਲਖਾਰੀ ਬਣਿਆ ਨਵਾਂ ਪਿੰਡ ਦੇ ਜਾਫੀ। ਹੁਣ ਤੋਂ ਜਿੰਨੇ ਜੱਫੇ ਲੱਗਣਗੇ। ਲਓ ਮੈਦਾਨ ਦੇ ਵਿੱਚ ਪਈ ਹੋਈ ਅਗਲੀ ਰੇਡ ਬਾਗੀ ਪਰਮਜੀਤ ਪੁਰੀਆ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਕਬੱਡੀ ਖਿਡਾਰੀ। ਵਾਹ, ਕਿਹਦੀ ਹਿੱਕ ਦੇ ਵਿੱਚ ਵਾਜਾ। ਹਾਂ, ਦੂਸਰੇ ਪਾਸੇ ਗੁਰਦਿੱਤ ਟਾਰਜਨ ਖੇਡ ਕਬੱਡੀ ਦਾ ਡੱਕਰਨ ਦੀ ਕੋਸ਼ਿਸ਼ ਕਰਦਾ। ਦੋ ਵੱਡੇ ਮੱਤ ਪਿੜਦੇ ਹੋਏ ਅੱਕ ਨਿਕਲਣ ਵਾਲੀ ਗੱਲ ਜਿਹੜੀ ਬਣਦੀ ਯਾਰ, ਇਹ ਪੁਆਇੰਟ ਤਾਂ ਆ ਗਈ ਦੇ ਹਿੱਸੇ ਦੇ ਵਿੱਚ ਸੁਰਜੀਤ ਸਿੰਘ ਸੰਗਤ।
ਚਿੱਤਪਾਲ ਕਹਿੰਦੇ ਇੱਧਰ ਦੌਧਰ ਵਾਲੇ ਨੇ ਕੋਸ਼ਿਸ਼ ਕੀਤੀ ਹੈ, ਪਰ ਹੁਣ ਦੇਖਦੇ ਵੀ ਚਿੱਤਪਾਲ ਸਿੰਘ, ਚਿੱਤ ਨਹੀਂ ਉਹ ਬੰਦੇ ਨੂੰ ਡਲਾਉਣਾ ਚਾਹੀਦਾ, ਮਿਥਿਆ ਮਕਾਮ ਸਦਾ ਪਾਉਣਾ ਚਾਹੀਦਾ। ਲੱਖ ਰੱਖੇ ਸਿੱਧਵਾਂ ਬੁਲੰਦ ਹੌਸਲੇ, ਹੌਲੀ ਹੌਲੀ ਲਿਆਉਂਦੇ ਨੇ ਉਹ ਰੰਗ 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 ਹੌਸਲੇ। ਓ ਆਓ ਦੇਖਿਓ ਵੀ ਇਸ ਸਮੇਂ ਤਾੜੀ ਉਹ ਖੁੱਲ ਕੇ ਮਾਰ ਦਿਓ। ਵਾਹ ਵਾਹ ਵਾਹ, ਏ ਪੁਆਇੰਟ ਪੁਆਇੰਟ ਜਿਹੜਾ ਇਸ ਸਮੇਂ।
ਮੱਖਣ ਪੰਡਾਲ ਪਾਲੇ ਦੇ ਹੱਕ ਦੇ ਵਿੱਚ ਫੈਸਲਾ ਕਰਦੇ ਹੋਏ। ਸੋ ਮੱਖਣ ਪੰਡਾਲ ਸਮੇਂ ਵਾਲੇ ਸੌ ਡਾਲਰ ਜਲਾਲਪੁਰੀਏ ਪਾਲੇ ਦੇ ਵਾਸਤੇ ਸੰਦੀਪ ਸਿੰਘ ਜੀ ਜੈਂਟੀ ਉਹਨਾਂ ਵੱਲੋਂ ਮਾਨ ਸਨਮਾਨ।
ਉਸਤਾਦ ਜੀ, ਸਮਾਂ ਬੀਤਦਾ ਜਾਂਦਾ, ਜ਼ਿੰਦਗੀ ਗੋਤੇ ਖਾਂਦੀ ਐ। ਰਾਜੇ ਖੇਲੇ ਵੱਧ ਗਈ ਧੜਕਣ ਆ, ਰਾਜੇ ਖੇਲੇ ਵੱਧ ਗਈ ਧੜਕਣ। ਓਏ ਕੁੰਡੀ ਅੜਦੀ ਜਾਂਦੀ ਐ, ਅੜਦੀ ਜਾਂਦੀ ਐ।
ਅੜਦੀ ਜਾਂਦੀ ਹੈ ਰਾਜੇ ਖੇਲੇ ਧੜਕਣ ਵੱਧ ਗਈ, ਕੁੰਡੀ ਅੜਦੀ ਜਾਂਦੀ ਹੈ, ਐਨ ਕੁੰਡੀ ਅੜੀ ਹੋਈ ਮੈਦਾਨ ਦੇ ਵਿੱਚ ਦੋ ਬੱਬਰ ਸ਼ੇਰ ਜੂਝਦੇ ਹੋਏ ਨੰਬਰ ਦੇ ਵਾਸਤੇ। ਆਓ ਹਾਂ ਫੜ ਧਾਵੀ ਦੇ ਹਿੱਸੇ ਦੇ ਵਿੱਚ ਇਹ ਗੱਭਰੂ ਦੇਸ਼ ਪੰਜਾਬ ਦੇ, ਦੇਖੋ ਜੁੱਸਿਆਂ ਦੇ ਵਿੱਚ ਜਾਨ ਆ, ਗੱਜ ਗੱਜ ਚੜੀਆਂ ਇਹ ਦਿੰਦੇ ਠੱਲ ਤੂਫਾਨ, ਇਹ ਅੰਬਰੀ ਗੁੱਡੀ ਚਾੜਦੇ ਆ, ਟਾਕੀ ਲਾਉਂਦੇ ਵਿੱਚ ਅਸਮਾਨ, ਇਹ ਤਨ ਮਨ ਦੇ ਨਾਲ ਜੂਝਦੇ ਬਾਰਡਰ ਹੋਏ ਜਾਂ ਖੇਡ ਮੈਦਾਨ, ਇਹਨਾਂ ਦੇ ਕੰਧਿਆਂ ਤੇ ਝੂਲਦੀ ਹੈ ਦੇਸ਼ ਕੌਮ ਦੀ ਸ਼ਾਨ। ਤਾਈਓ ਰੱਬ ਵਰਗਾ ਹੈ ਦੋਸਤੋ ਸਾਨੂੰ ਬਿਨਗਣਾ ਤੇ ਮਾਨ। ਪਿਆ ਲੱਕ ਨੂੰ ਲਪੇਟਾ, ਬੱਲੇ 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 ਬੱਲੇ, ਆ ਕਬੱਡੀ ਕਬੱਡੀ ਹੋਈ ਪਈ ਆਂਦੇ ਦੂਰ ਮਿੱਠੂ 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 ਮਿੱਠੂ। ਇਹਦਾ ਧੀਰਪੁਰ ਪਿੰਡ ਹੈ ਦਿਆਲਪੁਰ ਦੇ ਲਾਗੇ, ਇਹ ਅਰਨਪਾਲ ਸਿੰਘ ਨਾਮ ਹੈ। ਜਦੋਂ
ਉਧਰ ਬਹੁਤ ਬਹੁਤ ਧੰਨਵਾਦ ਹੈ ਜਸਵਿੰਦਰ ਸ਼ੋਕਰ ਜੀ, ਬਲਵੀਰ ਰਾਏ, ਗੁਰਮੁਖ ਸਿੰਘ ਜੀ ਅਟਵਾਲ ਹੋਣਾ ਦਾ, ਸੁੱਖੀ ਚੰਦੀ ਜੀ, ਜੀ ਯਾਰ ਸ਼ੋਕਰ ਹੋਣਾ ਦਾ, ਉਹਨਾਂ ਦਾ। ਲਓ ਓ ਮਨੀ ਮੱਲੀਆਂ ਵਾਲਾ ਰਾਜੂ ਨੂੰ ਫੜ ਗਿਆ ਕਿ ਨਹੀਂ? ਉਹ ਜਫਾ ਲੱਗੂ ਕਿ ਨਹੀਂ? ਉਹ ਜਫਾ ਜਫਾ, ਕਬੱਡੀ ਕਬੱਡੀ, ਤਾੜੀ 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 ਤਾੜੀ। ਏ ਪੈਂਦੇ ਬਿਨਾਂ ਢੋਲ ਤੋਂ ਭੰਗੜੇ ਦੁਨੀਆ।
ਜਿਹੜਾ ਜਿਹੜਾ।